ਹਾਂਜੀ, ਗੈਸ ਕਰੋ ਕੌਣ ਹੈ ਇਹ? ਇਹ ਹੈ ਦਿਹਾੜੀ, ਆਪਣੇ ਪਾਪ ਧੋਣ ਗਿਆ ਕੁੰਭ ਮੇਲੇ 'ਚ। ਇਹਦੇ ਪਾਪ ਅੱਜ ਆਪਾਂ ਧੋਵਾਂਗੇ ਸਾਰੇ ਰਲ ਕੇ। ਨਾਲੇ ਆ I T I T ਵਾਲਾ ਬਾਬਾ ਜੀ ਦੇਖੋ, ਇਹਨੂੰ ਵੀ ਆਪਾਂ ਐਕਸਪੋਜ਼ ਕਰਾਂਗੇ। ਇਸ ਤੋਂ ਬਾਅਦ Trump ਦੀ ਮਿੱਠੀ ਜਿਹੀ ਮੁਸਕਾਨ ਦੇਖੋ, ਇਹਦੀ ਵੀ ਅੱਜ ਆਪਾਂ ਗੱਲ ਕਰਦੇ ਹਾਂ। ਤੇ ਇਸ ਤੋਂ ਬਾਅਦ ਝਾੜੂ ਵਾਲੇ ਜੋ ਇੱਕ ਡਾਕੂਮੈਂਟਰੀ ਜੀ ਫਿਲਮ ਜੀ ਲੈ ਕੇ ਆਏ ਸੀਗੇ, ਅੱਜ ਉਹ ਵੀ ਬੀਜੇਪੀ ਵਾਲਿਆਂ ਨੇ ਬੈਨ ਕਰਤੀ। ਕੱਲ੍ਹ ਇਹਦੀ ਪੂਰੀ ਡਾਕੂਮੈਂਟਰੀ ਜੋ dhruv rathee ਨੇ ਆਪਣੇ ਚੈਨਲ ਤੇ ਦਿਖਾਈ ਸੀ। ਪਰ ਸਵਾਲ ਇਹ ਹੈ ਕਿ ਕਿਉਂ ਦਿੱਲੀ ਵਾਲੇ ਇੰਨਾ ਟੈਕਸ ਦਿੰਦੇ ਨੇ, ਇੰਨਾ ਟ੍ਰੈਫਿਕ ਹੈ ਸ਼ਹਿਰ ਦੇ ਵਿੱਚ, ਇੰਨੀ ਪ੍ਰੋਬਲਮਸ ਨੇ, ਸਾਹ ਲੈਣ ਨੂੰ ਵੀ ਸਾਫ਼ ਹਵਾ ਹੈ ਨਹੀਂ, ਫਿਰ ਉਹਦੀ ਡਾਕੂਮੈਂਟਰੀ ਕਿਉਂ ਨਹੀਂ ਬਣਾਉਣੀ ਚਾਹੀਦੀ? ਚਲੋ Trump ਸਾਹਿਬ, ਅੱਜ ਸਹੁੰ ਚੱਕ ਹੀ ਲਓ। india ਵਾਲੇ ਬੋਲਦੇ ਨੇ, ਤੂੰ ਲਈ ਓਥ ਚੱਲ ਮਦਰ। ਚਲੋ ਛੱਡੋ। ਜੇ ਭਾਊ Trump ਸਾਹਿਬ ਤੁਸੀਂ ਸਾਡੇ ਪ੍ਰਾਈਮ ਮਿਨਿਸਟਰ ਆਫ india ਨੂੰ ਸੱਦਿਆ ਹੁੰਦਾ ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੋਣੀ ਸੀ। ਜੇ ਹੋ ਸਕਦਾ ਤੇ ਤੁਸੀਂ ਇੱਕ ਕੋਈ ਲਾਗੀ ਭੇਜ ਦਿੰਦੇ, ਤੇ ਲਾਗੀ ਆ ਕੇ ਕਹਿੰਦਾ ਕਿ ਮੋਦੀ ਸਾਹਿਬ ਤੁਸੀਂ ਆਓ, ਨਹੀਂ ਤੇ ਤੁਹਾਡੇ ਬਿਨਾਂ ਸਹੁੰ ਨਹੀਂ ਚੁੱਕੀ ਜਾਣੀ। ਪਰ ਇਦਾਂ ਹੋਇਆ ਨਹੀਂ। ਪਰ ਭਾਊ Trump ਸਾਹਿਬ ਨੇ ਸਾਡੇ ਸ਼ਰੀਕ ਚਾਈਨਾ ਨੂੰ ਸੱਦ ਲਿਆ, ਪਰ ਚਾਈਨਾ ਵੀ ਕਿਸੇ ਵਿਆਹ ਦੇ ਵਿੱਚ ਰੁੱਸੇ ਫੁੱਫੜ ਵਾਂਗੂ ਜਵਾਬ ਦੇ ਗਿਆ ਕਿ ਮੈਂ ਨਹੀਂ ਆਉਣਾ, ਕਿਉਂਕਿ ਪੂਰਵ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੂੰ ਵੀ ਓਬਾਮਾ ਸਾਹਿਬ ਨੇ ਸੱਦਿਆ ਸੀ। ਪਰ ਸਾਡੀ ਮੀਡੀਆ ਨੇ ਕਿੰਨਾ ਜ਼ੋਰ ਲਾ ਲਾ ਕੇ ਬੋਲਿਆ ਸੀ, ਬੇਲੀ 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 ਕੀਤਾ ਸੀ।
ਭਾਈਓ ਬਹਿਨੋ।
ਆਹ ਆਹ ਦੇਖੋ ਸੱਚੇ ਦੋਸਤ ਦੀਆਂ ਕਹਾਣੀਆਂ, ਉਹ ਇਹ ਇੱਕੀਵੀਂ ਵੀ ਗੱਲ ਲਿਖ ਦਿੰਦੇ। ਚਲੋ ਛੱਡੋ, ਇੱਧਰ ਦੇਖੋ Ambani ਤੇ Trump ਸਾਹਿਬ ਦੀ ਫੇਸ ਇੰਪ੍ਰੈਸ਼ਨ ਦੇਖੋ, ਕਿਵੇਂ ਹੱਸ ਰਹੇ ਨੇ, ਕਿੰਨੇ ਖੁਸ਼ ਨੇ। ਤੁਸੀਂ ਕਦੀ ਮੋਦੀ ਸਾਹਿਬ ਦੇ ਨਾਲ ਇੱਦਾਂ ਦੀ ਕਦੀ ਹੱਸਦੇ ਹੋਏ ਫੋਟੋ ਵੇਖੀ ਹੈ? ਸਿੱਧੀ ਜਿਹੀ ਗੱਲ ਹੈ, ਬਾਪ ਨਾ ਭਈਆ ਸਭਸੇ ਬੜਾ ਰੁਪਈਆ। ਪਰ ਰੁਪਈਏ ਦੀ ਹਾਲਤ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਕਿਵੇਂ ਡਿੱਗ ਰਿਹਾ। ਸਭ ਪੈਸੇ ਕਾ ਚੱਕਰ ਹੈ ਭਈਆ, ਕਿਉਂਕਿ ਜੇ ਇਨਵੀਟੇਸ਼ਨ ਆਉਂਦੀ ਤੇ ਇਹਦੇ ਵਿੱਚ ਸਾਡੇ ਦੇਸ਼ ਦਾ ਮਾਣ ਵਧਣਾ ਸੀ, ਪਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਗੋਦੀ ਮੀਡੀਆ ਨੂੰ ਲਾਹਨਤਾਂ। ਇਹਨਾਂ ਗੋਦੀ ਮੀਡੀਆ ਵਾਲਿਆਂ ਨੇ ਕਿੰਨੀ ਵੱਡੀ ਰੱਟ ਲਾਈ ਸੀ, ਸਾਡਾ ਦੋਸਤ Trump ਜਿੱਤ ਗਿਆ, ਮੋਦੀ ਦਾ ਦੋਸਤ ਜਿੱਤ ਗਿਆ, ਜਿੱਤ ਗਿਆ, india ਟੀਵੀ ਵਾਲਾ ਇਹ ਬਾਗੜ ਬਿੱਲਾ।
अपनी स्टूडियो पर बहस हुई।
ਤੁਹਾਨੂੰ ਪਤਾ ਗੋਦੀ ਮੀਡੀਆ ਅੱਜ ਕੱਲ੍ਹ ਕੀ ਕਰ ਰਿਹਾ? ਇਹ ਆਪਣੇ ਪਾਪ ਧੋ ਰਹੇ ਨੇ। ਇਹ ਮਹਾਂ ਕੁੰਭ ਮੇਲੇ ਵਿੱਚ ਲੱਗਦਾ ਹੈ ਇਹ ਟਰੈਕ ਤੇ ਆ ਗਿਆ ਤਾਂ ਆਪਣੇ ਪਾਪ ਧੋ ਰਿਹਾ ਦਿਹਾੜੀ। ਤੂੰ ਐਂ ਕਰ, ਜਾ ਕੇ ਟੁੱਬੀ ਮਾਰ, ਇੱਕ ਹੋਰ, ਇੱਕ ਹੋਰ, ਚੱਲ ਬਸ ਕਰ। ਵੈਸੇ ਸੱਤ ਟੁੱਬੀਆਂ ਹੁੰਦੀਆਂ ਨੇ। ਆਹ I T ਵਾਲਾ ਬਾਬਾ।
ਕੁੰਭ ਮੇਲੇ ਵਿੱਚ ਕੁਛ ਅਖਾੜੇ ਹੁੰਦੇ ਨੇ, ਜਿਨ੍ਹਾਂ ਨੂੰ ਇਹ ਕਹਿੰਦਾ ਹੈ ਕਿ ਮੈਂ ਜੂਨਾ ਅਖਾੜੇ ਤੋਂ ਹਾਂ, ਪਰ ਕੁੰਭ ਵਾਲੇ ਕਹਿੰਦੇ
का नहीं था, वो ऐसे ही मवाली आवारा आदमी था, वो कोई साधु नहीं था। यही मवाली था, जगह जगह रुकता खाता था और कहीं भी वो टीवी और कुछ भी कुछ भी बक देता।
ਪਰ ਲੋਕਾਂ ਨੂੰ ਇੰਨੀ ਨਿਰਾਲੀ ਹਸਤੀ ਦਾ ਰਾਜ ਤੇ ਗੋਦੀ ਮੀਡੀਆ ਵਾਲੇ ਨੂੰ ਸਿਰਫ ਪੂਰੇ ਕੁੰਭ ਮੇਲੇ ਵਿੱਚੋਂ ਸਿਰਫ ਆਹ ਹੀ ਦਿਸਦਾ ਹੈ। ਕਿਹੜਾ ਮਾਲ ਖਾਧਾ ਹੈ?
जब सब कुछ प्रूव कर दोगा, मैं जब सारी शक्तियां ले लूंगा तब मानोगे तुम लोग? फिर मानने का मतलब ही क्या है? फिर तो तुम सबको सुदर्शन से काट दूंगा।
ਸਹੀ ਦੱਸ ਦੇ ਕੀ ਖਾਧਾ ਹੈ, ਨਹੀਂ ਤੇ ਕੀ ਕਰੇਂਗਾ?
<laughs> सुदर्शन से नहीं कटोगे तो त्रिशूल से काट दूंगा, महादेव त्रिशूल भी दे दोगे मेरे को।
ਆਈ I T ਵਿੱਚ ਦੇਸ਼ ਦੇ ਬਹੁਤ ਹੀ ਦਿਮਾਗ ਵਾਲੇ ਲੋਕ ਜਾਂਦੇ ਨੇ, ਪਰ ਉੱਥੋਂ ਕਿਤੇ ਹੋਰ ਹੀ ਨਿਕਲ ਜਾਂਦੇ ਨੇ, ਉਹ ਗੱਲ ਹੋਰ ਹੈ। ਪਰ ਰੀਅਲ ਦੇ ਵਿੱਚ ਆਈ I T ਦੇ ਵਿੱਚ ਬਹੁਤ ਹੀ ਰਿਸਪੈਕਟ ਹੈ। I I T is the wonderful place. ਪਰ ਆਈ I T ਦੇ ਵਿੱਚੋਂ ਸਿਰਫ ਇੱਦਾਂ ਦੇ ਲੋਕ ਹੀ ਨਹੀਂ, ਹੋਰ ਵੀ ਤਰ੍ਹਾਂ ਦੇ ਲੋਕ ਨੇ। ਇਸ ਗੱਲ 'ਤੇ ਹੁਣ ਰੋ ਕੇ ਦਿਖਾਈ,
मेंबर्स खो गए उनको।
ਕਰਤੀ ਨਾ ਉਹੀ ਗੱਲ। ਪਰ ਗੋਦੀ ਮੀਡੀਆ ਵਾਲੇ ਸਿਰਫ ਸਰਕਾਰਾਂ ਨੂੰ ਖੁਸ਼ ਕਰਨ ਵਾਸਤੇ ਲੱਗੇ ਹੋਏ ਨੇ। ਉੱਥੇ ਹੋਣ ਵਾਲੀਆਂ ਦਿੱਕਤਾਂ ਦਿਖਾਓ, ਕਿਉਂਕਿ ਫਾਈਨਲੀ ਅੱਜ ਤੱਕ ਵਾਲਿਆਂ ਨੇ
और बड़ी खबर प्रयागराज महाकुंभ से। महाकुंभ में आग लग गई है। शास्त्री पुल रेलवे पुल के बीच वाले जो क्षेत्र है, जो एरिया है, वहां।
ਮੀਡੀਆ ਵਾਲਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਉਹ ਖਬਰ ਦਿਖਾਉਣ ਜੋ ਵਾਸਤਵਿਕਤਾ ਦੇ ਆਧਾਰ 'ਤੇ ਹੈ। ਪਰ ਚਲੋ, ਇਹ ਲੋਕ ਆਪਣੇ ਪਾਪ ਤੇ ਧੋ ਰਹੇ ਨੇ। ਚੱਲ ਇੱਕ ਟੁੱਬੀ ਹੋਰ ਮਾਰ। ਮੈਂ ਤੇ ਕਹਿੰਦਾ ਕਿ ਦਿਹਾੜੀ ਵਾਂਗੂ ਬਾਕੀ ਹੋਰ ਗੋਦੀ ਮੀਡੀਆ ਵਾਲਿਆਂ ਨੂੰ ਵੀ ਟੁੱਬੀ ਮਾਰ ਹੀ ਲੈਣੀ ਚਾਹੀਦੀ ਹੈ। ਗੱਲ ਕਰਦੇ ਹਾਂ saif ali khan ਦੀ। ਉਹਦੇ ਉੱਤੇ ਹੋਏ ਹਮਲੇ 'ਤੇ ਦੋ ਨਹੀਂ, ਚਾਰ ਨਹੀਂ, ਦਸ ਦਸ ਟੀਮਾਂ ਲੱਗੀਆਂ।
दस दस डिटेक्शन टीम्स हैं जो अलग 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 डायरेक्शंस में काम कर रही है। एक एक्यूज्ड है, वो एक्यूज्ड का अ,
ਕਿੰਨੇ ਲੋਕ ਫੜੇ ਜਾ ਰਹੇ ਨੇ। ਆਹ ਜਿਹੜਾ ਅੱਜ ਫੜਿਆ ਗਿਆ, ਇਹਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਬੰਗਲਾਦੇਸ਼ ਤੋਂ ਆਇਆ ਹੈ, ਪਰ ਲੋਕ ਸੋਚਦੇ ਨੇ ਵੜਿਆ ਤੇ ਕੋਈ ਹੋਰ ਸੀ ਤੇ ਫੜਿਆ ਕੋਈ ਹੋਰ ਗਿਆ। ਪਰ ਹੋ ਸਕਦਾ ਇਹਦੀ ਕੋਈ ਪੁਰਾਣੀਆਂ ਫੋਟੋਆਂ ਹੋਣ, ਕਿਉਂਕਿ ਚਿਹਰੇ ਤਾਂ ਬਦਲਦੇ ਹੀ ਰਹਿੰਦੇ ਨੇ। ਆ ਅਮਿਤ ਸ਼ਾਹ ਵਧੀਆ। ਮੇਨ ਮੁੱਦਾ ਹੈ ਕਿ ਦੇਸ਼ 'ਚ ਵੜ ਕਿਵੇਂ ਗਿਆ ਅਮਿਤ, ਇਹ ਭਾਰਤ ਦੇ ਵਿੱਚ ਵੜ ਕਿਵੇਂ ਗਿਆ, ਕਿਉਂਕਿ ਬਾਰਡਰ ਸਿਕਿਉਰਿਟੀ ਤੇ ਅਮਿਤ ਸ਼ਾਹ ਜੀ ਦੇ ਹੀ ਅੰਡਰ ਆਉਂਦੀ ਹੈ।
ओ इस ओर कर दो कैमरा, कैमरा इस ओर कर दो तुम, कैमरा तुम इस ओर कर दो।
ਚਲੋ ਕੈਮਰਾ ਤਾਂ ਘੁਮਾ ਲੈਂਦੇ ਹਾਂ, ਪਰ ਇੱਥੇ ਸਾਰੀ ਹੀ ਪਾਰਟੀਆਂ ਨੂੰ ਮਿਲ ਕੇ ਇਹਦਾ ਸੋਲੂਸ਼ਨ ਕੱਢਣਾ ਚਾਹੀਦਾ ਹੈ, ਕਿਉਂਕਿ ਇਹ ਦੇਸ਼ ਦਾ ਮਾਮਲਾ ਹੈ। ਬਹੁਤ ਸਾਰੇ ਇੱਦਾਂ ਦੇ ਕੇਸ ਨੇ। ਇਹਦੇ ਵਿੱਚ ਇੱਕ ਬਹੁਤ ਹੀ ਸ਼ੋਕਿੰਗ ਗੱਲ ਸੁਣਨ ਨੂੰ ਮਿਲੀ। ਆਹ ਬੰਗਲਾਦੇਸ਼ੀ ਆਦਮੀ ਪਿਛਲੇ ਵੀਹ ਸਾਲਾਂ ਤੋਂ ਪੂਨੇ ਵਿੱਚ ਰਹਿ ਰਿਹਾ ਸੀ। ਉਮਰ ਇਹਦੀ ਲਗਭਗ ਚੌਂਤੀ ਸਾਲ ਹੈ। ਇਹਦਾ ਨਾਮ ਅਹਿਸਾਨ ਹਾਫਿਕ ਸ਼ੇਖ। ਉਹ ਜਿੰਨੇ ਇਹਦੇ ਕੋਲੇ ਡਾਕੂਮੈਂਟ ਸੀ, ਓਨੇ ਡਾਕੂਮੈਂਟ ਤਾਂ ਕਿਸੇ ਭਾਰਤੀ ਕੋਲੇ ਵੀ ਨਹੀਂ ਹੁੰਦੇ। ਇਹ ਸੀਰੀਅਸ ਗੱਲ ਹੈ। ਦੋ ਡਰਾਈਵਿੰਗ ਲਾਇਸੈਂਸ, ਸੱਤ ਪੈਨ ਕਾਰਡ, ਸੱਤ ਆਧਾਰ ਕਾਰਡ, ਦੋ ਵੋਟਰ I D, ਚਾਰ ਚਾਰ ਪਾਸਪੋਰਟ ਲੈ ਕੇ ਘੁੰਮ ਰਿਹਾ ਸੀ। ਇੱਥੇ ਥੋੜ੍ਹਾ ਜਿਹਾ ਹਾਸਾ ਪਾ ਦਿਓ। ਇੱਥੇ ਲੋਕਾਂ ਦਾ ਇੱਕ ਵੀ ਪਾਸਪੋਰਟ ਨਹੀਂ ਬਣਦਾ। ਇਹ ਵਾਕਈ ਬਹੁਤ ਗੰਭੀਰ ਸਮੱਸਿਆ ਹੈ। ਸਾਰੀ ਪੋਲੀਟੀਕਲ ਪਾਰਟੀਆਂ ਸੀਰੀਅਸ ਹੋ ਕੇ ਸੋਚਣਾ ਪੈਣਾ ਸਭ ਨੂੰ, ਤੇ ਗੋਦੀ ਮੀਡੀਆ ਨੂੰ ਵੀ ਆਪਸ ਵਿੱਚ ਲੜਨ ਦੀ ਬਜਾਏ
डिपॉजिट लूज हुआ।
कहाँ होगा?
मैं किसी का नाम नहीं ले रहा।
कल नाविका अरे सरकारी नौकरी
इतना रैटल क्यों हो रहा है? इतना रैटल क्यों? इतना रैटल क्यों हो गया?
सरकारी नौकरी कर
ਸਿਰ ਪੈਰ ਦੀਆਂ ਕੁੰਭ ਮੇਲੇ ਵਿੱਚ ਜਾ ਕੇ ਇੰਟਰਵਿਊ ਲਈ ਜਾਂਦੇ ਨੇ ਤੇ ਫਿਰ ਇਹਨਾਂ ਦੇ ਛਿੱਤਰ ਪੈਂਦੇ ਨੇ। ਆਹ ਵੇਖ ਲਓ।
बचपन से ही है।
बचपन से महाराज जी।
और क्या देखा?
महाराज जी, कौन सा आप लोग जो है भजन करते हैं भगवान का, क्या गीत?
तो कहते वहाँ सब दिखाएंगे, चलो उठ। हाँ, तो मैं सबको फालतू बातें करेगा सारा, इसलिए मैं कल में तुम्हें देख रहा था।
ਤੇ ਰਹੀ ਗੱਲ ਬਾਰਡਰ ਸਿਕਿਉਰਿਟੀ ਦੀ, ਇਹ ਤਾਂ ਆਪਣੇ ਹਾਂ ਹਾਂ ਇਹਨਾਂ ਦੇ ਅੰਡਰ 'ਚ ਹੀ ਆਉਂਦੇ ਆ।
ओ कैमरा इस ओर कर दो तुम।
ਪ੍ਰੋਬਲਮ ਇਹ ਹੈ ਕਿ ਜਿਹਨੂੰ ਸੋਲਵ ਕਰਨਾ ਚਾਹੀਦਾ ਹੋਮ ਮਿਨਿਸਟਰੀ ਨੂੰ, ਪਰ ਉਹ ਉਸੇ ਦੇ ਨਾਂ ਤੇ ਵੋਟ ਮੰਗੀ ਜਾਂਦੇ ਨੇ, ਕਿਉਂਕਿ ਮੈਂ ਵੀ, ਪਰ ਆਪਾਂ ਕਰ ਕੀ ਸਕਦੇ ਹਾਂ?
मैं हैरान हूँ जी।
ਪਰ ਤੁਸੀਂ ਕਰ ਸਕਦੇ ਹੋ, ਘੱਟ ਤੋਂ ਘੱਟ ਇੱਕ ਲਾਈਕ ਦਾ ਬਟਨ ਦੱਬ ਕੇ।
ਸਬਸਕ੍ਰਾਈਬ ਕਰੋ, ਟਨ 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 ਕਰੋ, please please please, come on baby.
ਬਹੁਤ ਬਹੁਤ ਸ਼ੁਕਰੀਆ।